ਗਰਮਾ ਗਰਮ ਬ੍ਰੈਡ ਪਕੌੜੇ ਔਰ ਚਾਹ ਦਾ ਲੰਗਰ ਛਕ ਕੇ ਵੀਰ ਜੀ, ਕਿਸੇ ਵੀ ਵੀਰ ਨੇ ਲੰਗਰ ਛਕੇ ਬਿਨਾਂ ਨਹੀਂ ਜਾਣਾ ਗਾ।
ਬਸ ਐਂ ਕਹਿ ਲਓ ਵੀ ਇਹ ਜਿਹੜਾ ਏਕਾ ਨਾ, ਹਾਂਜੀ, ਇਹ ਆਪਾਂ ਬਰਕਰਾਰ ਰੱਖਣਾ ਪਿੰਡ।
ਬਿਲਕੁਲ, ਬਿਲਕੁਲ, ਸਭ ਤੋਂ ਵੱਡੀ ਗੱਲ
ਇਹ। ਇਹ ਬਰਕਰਾਰ ਰਹੂਗਾ, ਫਿਰ ਸਮਝ ਲਓ ਪਿੰਡ ਆਪਣਾ ਕਾਇਮ ਹੈ।
ਬਿਲਕੁਲ। ਸਾਡੇ ਮਲਕੀਤ ਦਾਰਾ ਜੀ, ਜਿਨ੍ਹਾਂ ਨੇ ਅੱਜ ਪਕੌੜੇ ਕੱਟ ਕੱਟ ਕੇ, ਕੱਟ ਕੱਟ ਕੇ ਨ੍ਹੇਰੀਆਂ ਲਿਆਤੀਆਂ। ਤੇ ਇਹ ਸਾਡਾ ਹਰਜੀਤ ਸੰਧੂ ਆ, ਇਹ ਛੁਪਾ ਰੁਸਤਮ ਆ, ਇਹ ਸੇਵਾ ਲੁੱਕ ਕੇ ਵੀ ਆਹ ਦੋ ਸੇਵਾਦਾਰ ਆਏ ਨੇ ਆਪਣੇ ਹੁਣ, ਹਰਜੀਤ ਤੇ ਮਾਨ ਸਾਹਿਬ। ਨਹੀਂ, ਆਏ ਪਹਿਲਾਂ ਦੇ ਹੋਏ ਸੀ, ਯਾਨੀ ਕਿ ਕੀ ਹੋਇਆ ਵੀ ਇਹ ਇਹ ਸੇਵਾ ਕਰਾ ਕੇ ਆਏ ਨੇ।
ਹੁਣ ਵੀ ਸੇਵਾ
ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਜਗਮੀਤ ਸੰਧੂ ਤੇ ਅੱਜ ਆਪਾਂ ਪਿੰਡ ਹੀ ਸੀਗੇ ਨਾ, ਕਾਫੀ ਟਾਈਮ ਬਾਅਦ ਚਲੋ ਸੋਚਿਆ ਦੁਬਾਰਾ ਵਲੌਗ ਸ਼ੁਰੂ ਕਰਦੇ ਹਾਂ ਨਾ। ਤੇ ਅੱਜ ਵੈਸੇ ਵੀ ਮਾਘੀ ਦਾ ਪਵਿੱਤਰ ਦਿਹਾੜਾ ਸੀ ਤੇ ਆਪਣੇ ਪਿੰਡ ਨਹਿਰ ਦੇ ਪੁਲ ਤੇ ਸਮੁੱਚੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਜਿਹੜਾ ਬ੍ਰੈਡ ਪਕੌੜਿਆਂ ਦਾ ਲੰਗਰ ਚੱਲ ਰਿਹਾ ਸੀ ਨਾ, ਤੇ ਮੈਂ ਸੋਚਿਆ ਚਲੋ ਇੱਥੋਂ ਹੀ ਅੱਜ ਸ਼ੁਰੂਆਤ ਕਰਦੇ ਹਾਂ। ਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਲੰਗਰ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਜੋ ਸ਼੍ਰੀ ਮੁਕਤਸਰ ਸਾਹਿਬ ਵਿਖੇ 40 ਮੁਕਤਿਆਂ ਦੀ ਪਵਿੱਤਰ ਧਰਤੀ ਤੇ ਨਤਮਸਤਕ ਹੋਣ ਦੇ ਲਈ ਜਾ ਰਹੀਆਂ ਨੇ, ਉਹਨਾਂ ਦੇ ਲਈ ਵਿਸ਼ੇਸ਼ ਤੌਰ ਤੇ ਜਿਹੜਾ ਉਹ ਬ੍ਰੈਡ ਪਕੌੜਿਆਂ ਦਾ ਤੇ ਚਾਹ ਦਾ ਨਾ ਗਰਮਾ ਗਰਮ ਲੰਗਰ ਲਗਾਇਆ ਗਿਆ ਨਾ। ਤੇ ਜਿਹੜੇ ਸੇਵਾਦਾਰ ਵੀ ਦੇਖ ਸਕਦੇ ਹੋ ਕਿ ਉਹਨਾਂ ਦੇ ਵੱਲੋਂ ਬੜੀ ਸੇਵਾਦਾਰ ਜਿਹੜੀ ਸੇਵਾ ਬੜੀ ਸ਼ਰਧਾ ਭਾਵਨਾ ਦੇ ਨਾਲ ਕੀਤੀ ਜਾ ਰਹੀ ਹੈ ਨਾ। ਤੇ ਜਿਹੜੀਆਂ ਸੰਗਤਾਂ ਵੀ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਨੇ ਉਹ ਇਸ ਰੋਡ ਤੋਂ ਗੁਜ਼ਰ ਰਹੀਆਂ ਨੇ। ਲੈ ਵੀ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਹਲਵਾਈ ਨੇ ਬਲਵਿੰਦਰ ਸਿੰਘ ਸੰਮੇਵਾਲੀ ਤੋਂ, ਜਿਹੜੇ ਹਰ ਸਾਲ ਹੀ ਬੜੀ ਬੜੀ ਸੇਵਾ ਕਰਦੇ ਨੇ ਨਾ। ਤੇ ਦੇਖੋ ਉਹਨਾਂ ਦੇ ਵੱਲੋਂ ਇਸ ਵਾਰੀ ਵੀ ਬੜੀ ਸੇਵਾ ਜਿਹੜੀ ਉਹ ਨਿਭਾਈ ਜਾ ਰਹੀ ਹੈ ਨਾ। ਤੇ ਇਸ ਦੇ ਨਾਲ ਇਹਨਾਂ ਦੇ ਜਿਹੜੇ ਹੋਰ ਨਾਲ ਨੇ ਮੰਗਾ ਹਲਵਾਈ, ਮੰਗੇ ਹਲਵਾਈ ਦੇ ਨਾਲ ਬਾਈ ਬਲਵਿੰਦਰ ਦਾ ਬੇਟਾ ਤੇ ਇੱਕ ਵੀਰ ਹੋਰ ਆ। ਤੇ ਤੁਸੀਂ ਦੇਖ ਸਕਦੇ ਹੋ ਗਰਮਾ ਗਰਮ ਜਿਹੜੇ ਨਾ ਪਕੌੜੇ ਬਣ ਰਹੇ ਆ ਨਾ। ਤੇ ਪਕੌੜਿਆਂ ਦੇ ਵਿੱਚ ਮੰਗੇ ਹਲਵਾਈ ਦੇ ਵੱਲੋਂ ਨਾ, ਮੰਗੇ ਕਿਵੇਂ ਫਿਰ, ਕੀ ਕਹੋਗੇ?
ਅੱਜ ਮਾਘੀ ਦੀ ਬਹੁਤ ਬਹੁਤ ਲੱਖ ਲੱਖ ਵਧਾਈਆਂ ਜੀ।
ਹਾਂ, ਪਕੌੜੇ ਕਿਵੇਂ ਬਣਾ ਰਿਹਾ ਫਿਰ ਐਤਕੀਂ?
ਬਹੁਤ ਵਧੀਆ ਜੀ।
ਅੱਛਾ, ਚਲੋ, ਇਹ ਆ ਸਾਡਾ ਮੰਗਾ ਹਲਵਾਈ ਹੈ ਨਾ। ਲੈ ਵੀ ਜੇ ਸੇਵਾਦਾਰਾਂ ਦੀ ਗੱਲ ਕੀਤੀ ਤਾਂ ਸੇਵਾਦਾਰਾਂ ਦੇ ਵੱਲੋਂ ਵੀ ਇਸ ਮੌਕੇ ਖੂਬ ਸੇਵਾ ਕੀਤੀ ਜਾ ਰਹੀ ਆ। ਇਹ ਆ ਸਾਡਾ ਮਲਕੀਤ ਸਿੰਘ ਦਾਰਾ ਜੀ ਸਨਿੱਕਰ ਵਾਲੇ, ਤੇ ਇੱਧਰ ਕਿਸਾਨ ਯੂਨੀਅਨ ਵਾਲੇ ਵੀ ਅੱਜ ਨਾਲ ਲਾਏ ਪਏ ਨੇ, ਜਗਸੀਰ ਸਿੰਘ ਘੋਲਾ ਜੀ, ਤੇ ਉਹਨਾਂ ਦੇ ਨਾਲ ਆਪਣੇ ਮਾਮਾ ਨਿਸ਼ਾਨ ਸਿੰਘ ਹਰੀ ਤੇ ਨਾਲ ਸਮਰੀਤ ਭੁੱਲਰ ਸਾਹਿਬ, ਜਿਨ੍ਹਾਂ ਦੇ ਵੱਲੋਂ ਪਕੌੜੇ ਕੱਟਣ ਦੀ ਜਿਹੜੀ ਹੈ ਨਾ ਉਹ ਸੇਵਾ ਕੀਤੀ ਜਾ ਰਹੀ ਹੈ ਨਾ। ਚਲੋ ਬੜੀ ਵਧੀਆ ਗੱਲ ਆ, ਸਾਰੇ ਸੇਵਾਦਾਰਾਂ ਦੇ ਵੱਲੋਂ ਨਾ ਅੱਜ ਫੁੱਲ ਸੇਵਾ ਕੀਤੀ ਜਾ ਰਹੀ ਆ। ਤੇ ਸਾਡੇ ਜਸਕਰਨ ਜੀ, ਇਹਨਾਂ ਦੇ ਵੱਲੋਂ ਵੀ ਫੁੱਲ ਸੇਵਾ ਕੀਤੀ ਜਾ ਰਹੀ ਆ ਐਤਕੀਂ। ਬਿਲਕੁਲ, ਬਿਲਕੁਲ ਜੀ। ਲੈ ਵੀ ਗੱਲ ਨਾ ਸੇਵਾਦਾਰਾਂ ਦੀ ਚੱਲਦੀ ਪਈ ਸੀ ਤੇ ਆਪਣੇ ਨਾਲ ਆਪਣੇ ਜਤਿੰਦਰ ਸੰਧੂ ਹਰੀ ਜੋ ਟੀਮ ਰੋਹੀ ਵਾਲਾ ਦੇ ਆਗੂ ਨੇ ਤੇ ਸਾਡੇ ਗੁਰਮੀਤ ਜੀ ਸੰਧੂ ਸਾਹਿਬ ਤੇ ਸਾਡੇ ਨੰਬਰਦਾਰ ਸਾਹਿਬ ਜੱਜ ਜੀ, ਇਹਨਾਂ ਦੇ ਵੱਲੋਂ ਵੀ ਖੂਬ ਸੇਵਾ ਕੀਤੀ ਜਾ ਰਹੀ ਹੈ ਨਾ। ਤੇ ਆਹ ਸਾਡੇ ਪ੍ਰਧਾਨ ਸਾਹਿਬ ਨੇ, ਇਹ ਚਾਹ ਪੀਣ ਦੀ ਸੇਵਾ ਕਰ ਰਹੇ ਨੇ। ਤੇ ਚਲੋ ਤੁਸੀਂ ਦੇਖ ਸਕਦੇ ਹੋ ਤੇ ਪ੍ਰਧਾਨ ਜੀ, ਫਿਰ ਕੀ ਕਹੋਗੇ ਅੱਜ ਦੇ ਲੰਗਰ ਬਾਰੇ?
ਅੱਜ ਨਾ ਜਿਸ ਮਕਸਦ ਨੂੰ ਅਸੀਂ ਇਕੱਠੇ ਹੋਏ ਸੀਗੇ ਜੀ, ਉਹ ਸਾਡਾ ਮਕਸਦ ਪੂਰਾ ਹੁੰਦਾ ਦਿਸ ਰਿਹਾ ਹੈ।
ਜੀ, ਜੀ।
ਹੁਣ ਪਤਾ ਲੱਗ ਰਿਹਾ ਵੀ ਜਿੰਨੀਆਂ ਸੰਗਤਾਂ ਆ ਰਹੀਆਂ, ਜੀ, ਜਿੰਨੀਆਂ ਸੰਗਤਾਂ ਛਕ ਕੇ ਜਾ ਰਹੀਆਂ, ਸਭ ਦੇ ਮੂੰਹਾਂ ਵਿੱਚੋਂ ਚੰਗੇ ਸ਼ਬਦ ਨਿਕਲਦੇ ਆ।
ਜੀ, ਜੀ।
ਬਿਲਕੁਲ। ਇੱਕ ਤਾਂ ਅੱਜ ਦੇ ਦਿਨ, ਜਿਹੜਾ ਮਾਘੀ ਦੇ ਦਿਨ, ਜਿੰਨੀ ਸੰਗਤ ਉੱਥੇ ਜਾ ਕੇ ਮੱਥਾ ਟੇਕਦੀ ਹੈ, ਬੜੀ ਖੁਸ਼ੀ ਦੀ ਗੱਲ ਹੈ। ਬਿਲਕੁਲ। ਅਰਦਾਸਾਂ ਕਰਦੇ ਆ ਸਭ ਦੇ ਸੁੱਖ ਦੀਆਂ, ਪਰਮਾਤਮਾ ਸਭ ਦੀਆਂ ਮੁਰਾਦਾਂ ਇੱਛਾਵਾਂ ਪੂਰੀਆਂ ਹੋਣ। ਬਿਲਕੁਲ। ਇਸੇ ਤਰ੍ਹਾਂ ਗੁਰੂ ਦੇ ਲੰਗਰ ਚੱਲਦੇ ਰਹਿਣ।
ਬਿਲਕੁਲ, ਬਿਲਕੁਲ। ਇਹ ਸੀ ਸਾਡੇ ਜਤਿੰਦਰ ਸਿੰਘ ਜੀ, ਜਿਨ੍ਹਾਂ ਦੇ ਵੱਲੋਂ ਖੂਬ ਸੇਵਾ ਕੀਤੀ ਜਾ ਰਹੀ ਹੈ। ਹੋਰ ਵੀ ਤੁਹਾਨੂੰ ਸੇਵਾਦਾਰਾਂ ਨਾਲ ਮਿਲਾਉਣੇ ਆਪਾਂ, ਜਿਨ੍ਹਾਂ ਦੇ ਵੱਲੋਂ ਅੱਜ ਸਵੇਰ ਤੋਂ ਜਿਹੜੀ ਆਪਣੀਆਂ ਸੇਵਾਵਾਂ ਨਿਭਾਈਆਂ। ਲੈ ਵੀ ਇਹ ਹੈਗੇ ਆ ਸਾਡੇ ਮਾਮਾ ਮੇਜਰ ਸਿੰਘ ਤੇ ਨਾਲ ਗੁਲਾਬ ਦੇ ਬੇਟਾ, ਜਿਨ੍ਹਾਂ ਦੇ ਵੱਲੋਂ ਨਾ ਚਾਹ ਵਰਤਾਉਣ ਦੀ ਜਿਹੜੀ ਸੇਵਾ ਸਵੇਰ ਦੀ ਸੰਭਾਲੀ ਹੋਈ ਹੈ ਨਾ, ਤੇ ਬੜੀ ਵਧੀਆ ਗੱਲ ਆ। ਇਹ ਇਹਨਾਂ ਦੀ ਸੇਵਾ ਵੀ ਬਾਬਾ ਜੀ ਲੇਖੇ ਲਾਉਣ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਵੱਲੋਂ ਵੀ ਬੜੀ ਜਿਹੜੀ ਸ਼ਰਧਾ ਭਾਵਨਾ ਦੇ ਨਾਲ ਜਿਹੜੀ ਸੇਵਾ ਉਹ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦੇ ਵੱਲੋਂ ਸਪੈਸ਼ਲ ਤੌਰ ਤੇ ਗੱਡੀਆਂ ਰੋਕ ਕੇ ਜਿਹੜਾ ਇੱਥੇ ਲੰਗਰ ਦੇ ਵਿੱਚ ਜਿਹੜਾ ਉਹ ਲੰਗਰ ਛਕਿਆ ਜਾ ਰਿਹਾ ਬੜੀ ਸ਼ਰਧਾ ਭਾਵਨਾ ਦੇ ਨਾਲ, ਹੈ ਨਾ। ਤੇ ਬੜੀ ਵਧੀਆ ਗੱਲ ਆ, ਸੰਗਤਾਂ ਦਾ ਫੁੱਲ ਹੀ ਹਜੂਮ ਜਿਹੜਾ ਨਜ਼ਰ ਆ ਰਿਹਾ ਤੇ ਸੇਵਾਦਾਰਾਂ ਦੇ ਵੱਲੋਂ ਵੀ ਨਾ ਜਿਹੜੀ ਖੂਬ ਹੀ ਸੇਵਾ ਕੀਤੀ ਜਾ ਰਹੀ ਹੈ ਨਾ। ਲੈ ਵੀ ਇਹ ਆਪਣਾ ਗੁਰਪਾਲ ਯੂਪੀ ਵਾਲਿਆਂ ਦਾ, ਜਿਹਦੇ ਵੱਲੋਂ ਇਸ ਮੌਕੇ ਜਿਹੜੀ ਉਹ ਪਲੇਟਾਂ ਵੰਡਣ ਦੀ ਸੇਵਾ ਕੀਤੀ ਜਾ ਰਹੀ ਹੈ ਨਾ। ਤੇ ਇਹ ਵੀ ਮੁੰਡਾ ਬਹੁਤ ਸੇਵਾ ਕਰਦਾ ਤੇ ਕਹਿੰਦੇ ਗੁਰਜਿੰਦਰ ਵੀ ਆਇਆ, ਗੁਰਜਿੰਦਰ ਨੂੰ ਵੀ ਲੱਭਦੇ ਆਪਾਂ ਨਾ। ਗੁਰਜਿੰਦਰ ਸਵੇਰ ਦਾ ਗਾਇਬ ਸੀਗਾ। ਤੁਸੀਂ ਸੰਗਤਾਂ ਦੇਖ ਸਕਦੇ ਹੋ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਮੁਕਤਸਰ ਪਹੁੰਚ ਰਹੀਆਂ ਨੇ ਨਾ। ਤੇ ਆਪਾਂ ਗੁਰਜਿੰਦਰ ਕੋਲ ਚੱਲਦੇ ਆਂ।
ਵਾਹਿਗੁਰੂ ਜੀ ਕਾ
ਗੁਰਜਿੰਦਰ ਲੱਭ ਗਿਆ ਲੱਗਦਾ। ਇਹ ਆ ਗਿਆ ਗੁਰਜਿੰਦਰ।
ਮਾਘੀ ਦੇ ਮੇਲੇ ਦੀਆਂ ਲੱਖ ਲੱਖ ਸਾਰੀ ਸੰਗਤ ਨੂੰ ਵਧਾਈਆਂ।
ਗੁਰਜਿੰਦਰ!
ਜੋ ਵੀ ਸੰਗਤ
ਉੱਚੀ ਬੋਲ, ਉੱਚੀ, ਬੜਾ ਲੇਟ ਆਇਆ।
ਮਾਘੀ ਦੇ ਮੇਲੇ ਤੇ ਜਾ ਰਹੀਆਂ ਨੇ, ਉਹਨਾਂ ਨੂੰ ਪਿੰਡ ਚੱਕ ਰੋਹੀ ਵਾਲਾ ਵੱਲੋਂ ਜੀ ਆਇਆਂ ਆਖਿਆ ਜਾਂਦਾ। ਤੇ ਇਹ ਜੋ ਲੰਗਰ ਲਗਾਇਆ ਜਾ ਰਿਹਾ, ਇਹ ਪਿੰਡ ਦੀ ਸਾਰੀ ਸੰਗਤ ਵੱਲੋਂ ਤੇ ਆਸ-ਪਾਸ ਦੀਆਂ ਢਾਣੀਆਂ ਵੱਲੋਂ, ਸਾਰਿਆਂ ਵੱਲੋਂ ਲਗਾਇਆ ਜਾ ਰਿਹਾ। ਬ੍ਰੈਡ ਪਕੌੜੇ ਔਰ ਚਾਹ ਦਾ ਲੰਗਰ ਚੱਲ ਰਿਹਾ। ਸਾਰੇ ਵੀਰਾਂ ਨੇ ਛਕ ਕੇ ਜਾਣਾ ਹੈ। ਗਰਮਾ ਗਰਮ ਬ੍ਰੈਡ ਪਕੌੜੇ ਔਰ ਚਾਹ ਦਾ ਲੰਗਰ।
ਲੈ ਵੀ ਗੁਰਜਿੰਦਰ, ਲੇਟ ਕਿਉਂ ਆਇਆ ਬਈ?
ਨਹੀਂ, ਮੈਂ ਤਾਂ ਪਹਿਲਾਂ ਆ ਗਿਆ ਸੀਗਾ, ਹੁਣ ਮੈਂ ਵੈਸੇ ਘਰੇ ਗਿਆ ਰੈਡੀ ਹੋਣ ਗਿਆ ਸੀਗਾ।
ਅੱਛਾ, ਰੈਡੀ ਹੋਣ ਗਿਆ ਸੀਗਾ ਨਾ? ਠੀਕ ਆ, ਓਕੇ। ਲੈ ਇਹ ਗੁਰਜਿੰਦਰ ਆ, ਇਹਨੇ ਨਾ ਅੱਜ ਪੂਰਾ ਦਿਨ ਜਿਹੜੀ ਮਾਈਕ ਦੀ ਸੇਵਾ ਲੁੱਟਣੀ ਆ ਨਾ, ਤੇ ਇਹ ਵੀ ਬਹੁਤ ਸੇਵਾ ਕਰਦਾ ਵਾ ਨਾ।
ਗਰਮਾ ਗਰਮ ਬ੍ਰੈਡ ਪਕੌੜੇ ਔਰ ਚਾਹ ਦਾ ਲੰਗਰ ਛਕ ਕੇ ਵੀਰ ਜੀ, ਕਿਸੇ ਵੀ ਵੀਰ ਨੇ ਲੰਗਰ ਛਕੇ ਬਿਨਾਂ ਨਹੀਂ ਜਾਣਾਗਾ।
ਲੈ ਵੀ ਆਹ ਨਿੱਕੇ ਨਿੱਕੇ ਬੱਚਿਆਂ ਦੇ ਵੱਲੋਂ ਵੀ ਨਾ ਖੂਬ ਸੇਵਾ ਕੀਤੀ ਜਾ ਰਹੀ ਹੈ ਨਾ, ਤੁਸੀਂ ਦੇਖੋ। ਆਹ ਆਪਣੀ ਢਾਣੀ ਦਾ ਮੁੰਡਾ ਵਾ। ਲੈ ਵੀ ਆਹ ਵਾਰਸ ਆਪਣੇ ਪਿੰਡ ਵਾਲਾ ਨਿੱਕਾ ਮੁੰਡਾ ਤੇ ਅਰਸ਼, ਦੋਨਾਂ ਦੇ ਵੱਲੋਂ ਬੜੀ ਸੇਵਾ ਕੀਤੀ ਜਾ ਰਹੀ ਹੈ ਨਾ ਪਕੌੜਿਆਂ ਦੀ। ਵੇਖ ਇੱਧਰ ਨਿੱਕੇ ਨਿੱਕੇ ਬੱਚਿਆਂ ਦੇ ਵੱਲੋਂ ਵੀ ਅੱਜ ਮਾਘੀ ਮੇਲੇ ਤੇ ਖੂਬ ਸੇਵਾ ਕੀਤੀ ਜਾ ਰਹੀ ਹੈ। ਇਹ ਆ ਸਾਡੇ ਮਾਮਾ ਬਲਵਿੰਦਰ ਸਿੰਘ ਸੋਢੀ ਸਾਹਿਬ, ਸੰਧੂ ਸਾਹਿਬ, ਜਿਨ੍ਹਾਂ ਦੇ ਵੱਲੋਂ ਸੰਗਤਾਂ ਨੂੰ ਰੋਕਣ ਦੀ ਸੇਵਾ ਜਿਹੜੀ ਉਹ ਲੁੱਟੀ ਜਾ ਰਹੀ ਹੈ ਨਾ। ਤੇ ਇਹ ਹਰ ਸਾਲ ਹੀ ਆਪਣੀ ਜਿਹੜੀ ਸੇਵਾ ਨਿਭਾਉਂਦੇ ਨੇ।
ਪਕੌੜੇ ਔਰ ਚਾਹ।
ਲੰਗਰ ਛਕ
ਲੈ ਬਈ ਸੰਗਤਾਂ ਨਾ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਅੱਜ ਸ੍ਰੀ ਮੁਕਤਸਰ ਨਤਮਸਤਕ ਹੋਣ ਦੇ ਲਈ ਜਾ ਰਹੀਆਂ ਨੇ ਨਾ, ਤੇ ਤੁਸੀਂ ਦੇਖ ਸਕਦੇ ਹੋ ਕਿ ਸੇਵਾਦਾਰਾਂ ਦੇ ਵੱਲੋਂ ਵੀ ਜਿਹੜੀਆਂ ਸੇਵਾਵਾਂ ਆਪਣੀਆਂ ਖੂਬ ਬਖੂਬੀ ਦੇ ਨਾਲ ਨਿਭਾਈਆਂ ਜਾ ਰਹੀਆਂ ਨੇ ਹਨਾ, ਤੇ ਬੜੀ ਵਧੀਆ ਗੱਲ ਆ।
ਲੰਗਰ ਛਕ ਕੇ ਵਾਹਿਗੁਰੂ।
ਲੈ ਵੀ ਆਹ ਹੈਗਾ ਬਾਰੂ, ਬਾਰੂ ਦੇ ਵੱਲੋਂ ਜਿਹੜੀ ਸਫਾਈ ਦੀ ਮੁਹਿੰਮ ਸਾਂਭੀ ਹੋਈ ਹੈ ਨਾ, ਤੇ ਬਾਰੂ ਦੇ ਵੱਲੋਂ ਸਫਾਈ ਕੀਤੀ ਜਾ ਰਹੀ, ਬੜੀ ਵਧੀਆ ਗੱਲ। ਸਭ ਤੋਂ ਵੱਡੀ ਸੇਵਾ ਇਹ ਹੁੰਦੀ ਹੈ ਨਾ, ਤੇ ਬਾਰੂ ਦੇ ਵੱਲੋਂ ਇਹ ਸੇਵਾ ਜਿਹੜੀ ਉਹ ਲੁੱਟੀ ਜਾ ਰਹੀ ਹੈ ਅੱਜ ਨਾ। ਲੈ ਵੀ ਆਹ ਦੋ ਸੇਵਾਦਾਰ ਆਏ ਨੇ ਆਪਣੇ ਹੁਣ, ਹਰਜੀਤ ਤੇ ਮਾਨ ਸਾਹਿਬ। ਨਹੀਂ, ਆਏ ਪਹਿਲਾਂ ਦੇ ਹੋਏ ਸੀ, ਯਾਨੀ ਕਿ ਕੀ ਹੋਇਆ ਵੀ ਇਹ ਸੇਵਾ ਕਰਾ ਕੇ ਆਏ ਨੇ, ਬਹੁਤ ਵਧੀਆ ਸੇਵਾ ਜਿਹੜੀ ਕਰ ਰਹੇ ਨੇ।
ਹੁਣ ਵੀ ਸੇਵਾ
ਇਹ ਲੰਗਰ ਦੀ ਸੇਵਾ ਜੁੜਾ ਰਹੇ ਸੀਗੇ। ਹਾਂ। ਤੇ ਹਾਂਜੀ, ਕੀ ਕਹੋਗੇ ਇਹ ਲੰਗਰ ਦੇ ਬਾਰੇ?
ਅੱਜ ਹੀ ਆਪਾਂ ਪਿੰਡ ਚੱਕ ਰੋਹੀ ਵਾਲੇ ਦੇ ਵਿੱਚ ਲੰਗਰ ਲਾਇਆ ਬ੍ਰੈਡ ਪਕੌੜਿਆਂ ਦਾ, ਜੋ ਕਿ ਬਹੁਤ ਵਧੀਆ ਚੱਲ ਰਿਹਾ। ਹਾਂ। ਤੇ ਹੋਰ ਮਗਰ ਪਿੱਛੇ ਵੀ ਲੱਗਿਆ, ਹਾਂਜੀ, ਹਾਂਜੀ। ਮੀਨੇ ਵਾਲੀ ਵੀ ਤੇ ਆਪਣੇ ਇੱਥੇ ਵੀ ਲੱਗਿਆ ਰਤਾ ਥੇੜ ਖਾਨੇ ਵਾਲਾ, ਬਹੁਤ ਵਧੀਆ ਚੱਲ ਰਿਹਾ।
ਇਹ ਦੋ ਬੰਦੇ ਆਏ ਲੇਟ ਨਹੀਂ ਗੇ, ਪਹਿਲਾਂ ਸੇਵਾ ਕਰਕੇ ਗਿਆ ਸੀ, ਇੱਕ ਵਾਰੀ ਘਰੇ ਗਿਆ ਸੀਗੇ ਸੇਵਾ ਕਰਾਉਣ। ਜੀ ਸਾਡੇ ਮਾਮਾ ਨਿਰਮਲ ਸਿੰਘ ਜੀ ਸੰਧੂ ਸਾਹਿਬ ਤੇ ਸਰਦਾਰ ਗੁਰਮੀਤ ਸਿੰਘ ਸਾਬਕਾ ਸਰਪੰਚ ਦੇ ਵੱਲੋਂ ਵੀ ਇੱਥੇ ਪਹੁੰਚ ਕੇ ਜਿਹੜੀ ਸੇਵਾ ਕੀਤੀ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ ਸੇਵਾ ਕਰ ਰਹੇ ਨੇ। ਲੈ ਵੀ ਇਹ ਆ ਸਾਡਾ ਛੋਟਾ ਮੰਤਰੀ ਹੈ ਨਾ, ਜਿਹਦੇ ਵੱਲੋਂ ਚਾਹ ਪਾਉਣ ਦੀ ਜਿਹੜੀ ਸੇਵਾ ਕੀਤੀ ਜਾ ਰਹੀ ਹੈ। ਸਵੇਰ ਦੀਆਂ ਜਿਹੜੀਆਂ ਸੇਵਾਵਾਂ ਬੜੀਆਂ ਚਾਹ ਵਧੀਆ ਨਿਭਾ ਰਿਹਾ ਵਾ, ਇਹਦਾ ਵੀ ਬਹੁਤ ਬਹੁਤ ਧੰਨਵਾਦ। ਲੈ ਵੀ ਸਾਡੇ ਬੱਬੂ ਸੰਧੂ ਡੇਅਰੀ ਫਾਰਮ ਵਾਲੇ ਤੇ ਗੁਲਾਬ ਸੰਧੂ ਹੋਰਾਂ ਦੇ ਵੱਲੋਂ ਵੀ ਇੱਥੇ ਪਹੁੰਚ ਕੇ ਜਿਹੜੀ ਬੜੀ ਸੇਵਾ ਕੀਤੀ ਜਾ ਰਹੀ ਹੈ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਲੈ ਵੀ ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਗੁਜ਼ਰ ਰਹੀਆਂ ਨੇ, ਦੇਖ ਸਕਦੇ ਹੋ ਤੁਸੀਂ। ਵਾਹ ਜੀ ਵਾਹ। ਇਹ ਆ ਸਾਡਾ ਬਿੰਦਾ ਮਿਸਤਰੀ, ਜਿਹੜੀ ਲਾਈਟ ਠੀਕ ਕਰਨ ਦੇ ਨਾਲ ਨਾਲ ਅੱਜ ਪਕੌੜਿਆਂ ਦੀ ਸੇਵਾ ਕਰ ਰਿਹਾ। ਬਹੁਤ ਬਹੁਤ ਇਹਨਾਂ ਦਾ ਵੀ ਧੰਨਵਾਦ।
ਕਿ ਸ਼੍ਰੀ ਮੁਕਤਸਰ ਸਾਹਿਬ ਵਿਖੇ ਇਹ ਲੰਗਰ ਪਿੰਡ ਚੱਕ ਰੋਹੀ ਵਾਲਾ ਦੀ ਸਾਰੀ ਸੰਗਤ ਵੱਲੋਂ ਲਗਾਇਆ ਜਾ ਰਿਹਾ ਹੈ। ਗਰਮਾ ਗਰਮ ਬ੍ਰੈਡ ਪਕੌੜੇ ਔਰ ਚਾਹ ਦਾ ਲੰਗਰ ਚੱਲ ਰਿਹਾ ਜੀ। ਵੀਰ ਜੀ, ਸਾਰੇ ਵੀਰਾਂ ਨੇ।
ਲਓ ਜੀ, ਲੰਗਰ ਦੀ ਹੋ ਗਈ ਸਮਾਪਤੀ ਤੇ ਸੇਵਾਦਾਰਾਂ ਦੇ ਵੱਲੋਂ ਸਾਰਾ ਸਮਾਨ ਜਿਹੜਾ ਕੁੰਜਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਜਿੰਨੇ ਵੀ ਸੇਵਾਦਾਰ ਨੇ, ਸਾਰੇ ਆਪੋ ਆਪਣੀਆਂ ਜਿਹੜੀਆਂ ਡਿਊਟੀਆਂ ਉਹ ਸੰਭਾਲ ਲਈਆਂ ਹੋਈਆਂ ਨੇ ਤੇ ਕੁਝ ਸੇਵਾਦਾਰ ਗੱਲਾਂ ਬਾਤਾਂ ਕਰ ਰਹੇ ਨੇ ਨਾ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਆਹ ਮੁੰਡੇ ਨਿੱਕੇ, ਆਹ ਮਾਨ ਸਾਹਿਬ ਭਾਂਡਿਆਂ ਦੀ ਸੇਵਾ ਕਰ ਰਹੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਆਹ ਸਾਡੇ ਗੁਰਜਿੰਦਰ ਜੀ ਸੇਵਾ ਕਰ ਰਹੇ ਨੇ ਟੈਂਟ ਲਾਹੁਣ ਦੀ ਤੇ ਛੋਟਾ ਮੰਤਰੀ। ਤੇ ਇਸ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਪ੍ਰਧਾਨ ਸਾਹਿਬ ਜਤਿੰਦਰ ਸਿੰਘ ਹੋਰੀਂ ਇਹ ਤਾਰਾਂ ਇਕੱਠੀਆਂ ਕਰਨ ਦੀ ਸੇਵਾ ਕਰ ਰਹੇ ਨੇ। ਤੇ ਪ੍ਰਧਾਨ ਜੀ, ਕਿਵੇਂ ਰਿਹਾ ਲੰਗਰ ਫਿਰ?
ਬਹੁਤ ਵਧੀਆ ਲੰਗਰ, ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਹਾਂਜੀ, ਸਾਰੇ ਸਮੂਹ ਨਗਰ ਦਾ, ਜਿਨ੍ਹਾਂ ਨੇ ਇੰਨਾ ਸਾਥ ਦਿੱਤਾ, ਵੱਧ ਚੜ੍ਹ ਕੇ ਇੰਨੀ ਸੇਵਾ ਕਰਾਈ। ਬਿਲਕੁਲ। ਹੁਣ ਅਸੀਂ ਸਾਰੀ ਸਮਾਪਤੀ ਕਰਕੇ।
ਪ੍ਰਧਾਨ ਜੀ, ਸੇਵਾਦਾਰਾਂ ਨੂੰ ਕੀ ਕਹੋਗੇ? ਸੇਵਾਦਾਰਾਂ ਨੇ ਬਹੁਤ ਸੇਵਾ ਕੀਤੀ ਅੱਜ।
ਸੇਵਾਦਾਰਾਂ ਨੇ ਬਸ ਐਂ ਕਹਿ ਲਓ ਵੀ ਇਹ ਜਿਹੜਾ ਏਕਾ ਨਾ, ਹਾਂਜੀ, ਇਹ ਆਪਾਂ ਬਰਕਰਾਰ ਰੱਖਣਾ ਪਿੰਡ।
ਬਿਲਕੁਲ, ਬਿਲਕੁਲ, ਸਭ ਤੋਂ ਵੱਡੀ ਗੱਲ
ਇਹ। ਇਹ ਬਰਕਰਾਰ ਰਹੂਗਾ, ਫਿਰ ਸਮਝ ਲਓ ਪਿੰਡ ਆਪਣਾ ਕਾਇਮ ਹੈ। ਬਿਲਕੁਲ, ਬਿਲਕੁਲ। ਜਿੱਦੇ ਏਕਾ ਟੁੱਟ ਗਿਆ, ਸਮਝੋ ਬਸ ਸਮਾਪਤੀ ਹੈ।
ਬਿਲਕੁਲ, ਬਿਲਕੁਲ।
ਸਾਰਿਆਂ ਨੂੰ ਅਪੀਲ ਹੈ, ਹਾਂਜੀ, ਵੱਧ ਚੜ੍ਹ ਕੇ ਸੇਵਾ ਕਰਿਆ ਕਰੋ। ਬਿਲਕੁਲ। ਕਿਸੇ ਨਾਲ ਇੱਕ ਦੂਜੇ ਦੀ ਕੋਈ ਭੇਦਭਾਵ ਨਾ ਰੱਖੋ। ਬਿਲਕੁਲ। ਏਕੇ ਨੂੰ ਬਰਕਰਾਰ ਰੱਖੋ। ਬਿਲਕੁਲ, ਬਿਲਕੁਲ। ਸ਼ਾਂਤਮਈ ਤਰੀਕੇ ਨਾਲ, ਬੜਾ ਵਧੀਆ ਤਰੀਕੇ ਨਾਲ ਸਿਸਟਮ ਚੱਲ ਰਿਹਾ ਤੇ ਇਹਨੂੰ ਐਵੇਂ ਹੀ ਚੱਲਣ ਦਿਓ।
ਬਿਲਕੁਲ, ਬਿਲਕੁਲ।
ਧੰਨਵਾਦ।
ਬਹੁਤ ਵਧੀਆ ਪ੍ਰਧਾਨ ਜੀ ਨੇ ਗੱਲ ਕੀਤੀ ਹੈ। ਸਾਡੇ ਨੰਬਰਦਾਰ ਸਾਹਿਬ, ਇਹ ਵੀ ਬਹੁਤ ਸੇਵਾ ਕੀਤੀ ਨਾ ਪੂਰਾ ਦਿਨ ਅੱਜ। ਸਾਡੇ ਮਲਕੀਤ ਦਾਰਾ ਜੀ, ਜਿਨ੍ਹਾਂ ਨੇ ਅੱਜ ਪਕੌੜੇ ਕੱਟ ਕੱਟ ਕੇ, ਕੱਟ ਕੱਟ ਕੇ ਨੇਰੀਆਂ ਲਿਆਤੀਆਂ। ਤੇ ਇਹ ਸਾਡਾ ਹਰਜੀਤ ਸੰਧੂ ਆ, ਇਹ ਛੁਪਾ ਰੁਸਤਮ ਆ, ਇਹ ਸੇਵਾ ਲੁੱਕ ਕੇ ਕਰਦਾ ਵਾ। ਤੇ ਤੁਸੀਂ ਬਾਕੀ ਤੁਹਾਡਾ ਸਭ ਦਾ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ ਤੇ ਮਿਲਦੇ ਆ ਕਿਸੇ ਹੋਰ ਵਲੌਗ ਦੇ ਵਿੱਚ।